ਫਿਰੋਜ਼ਪੁਰ ਦੇ ਵਿੱਚ ਅੱਜ ਨੈਸ਼ਨਲ ਸੜਕ ਸੁਰੱਖਿਆ ਮਹੀਨੇ ਨੂੰ ਲੈ ਕੇ ਵੱਡੇ ਸਤਰ ਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਵਾਸਤੇ ਸਕੂਲੀ ਬੱਚਿਆਂ ਦੇ ਦੁਆਰਾ ਇੱਕ ਵੱਡਾ ਰੋਡ ਮਾਰਚ ਕੱਢਿਆ ਗਿਆ। ਦੱਸ ਦਈਏ ਕਿ ਇਸ ਮਾਰਚ ਦੇ ਵਿੱਚ 25 ਤੋਂ ਵੱਧ ਸਕੂਲ ਅਤੇ ਕਾਲਜ ਦੇ ਹਜ਼ਾਰਾਂ ਤੋਂ ਉੱਪਰ ਵਿਦਿਆਰਥੀਆਂ ਨੇ ਭਾਗ ਲਿਆ ਤੇ ਇਸ ਸੜਕ ਸੁਰੱਖਿਆ ਰੋਡ ਮਾਰਚ ਦੇ ਵਿੱਚ ਪੰਜਾਬ ਦੇ ADGP traffic AS ਰਾਏ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਦੱਸ ਦਈਏ ਕਿ ਇਹ ਜਾਗਰੂਕਤਾ ਸੜਕ ਸੁਰੱਖਿਆ ਮਾਰਚ ਫਿਰੋਜ਼ਪੁਰ ਦੀ ਮਯੰਕ ਫਾਊਂਡੇਸ਼ਨ ਸਮਾਜ ਸੇਵੀ ਸੰਸਥਾ ਦੇ ਵੱਲੋਂ ਕਰਵਾਇਆ ਗਿਆ। ਇਹ ਸੰਸਥਾ ਪਿਛਲੇ ਕਈ ਸਾਲਾਂ ਤੋਂ ਲੋਕਾਂ ਨੂੰ ਸੜਕ ਸੁਰੱਖਿਆ ਦੇ ਲਈ ਜਾਗਰੂਕ ਕਰਦੀ ਹੋਈ ਆ ਰਹੀ ਆ।
ਨੈਸ਼ਨਲ ਰੋਡ ਸੇਫਟੀ ਮੰਥ ਜੋ ਹਰ ਸਾਲ ਜਨਵਰੀ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ, ਉਹਦੇ ਅੰਤਰਗਤ ਅਸੀਂ ਫਿਰੋਜ਼ਪੁਰ ਵਿੱਚ ਇੱਕ ਵਾਕਾਥੌਨ ਆਰਗੇਨਾਈਜ਼ ਕੀਤੀ ਅਤੇ ਇੱਕ ਸੜਕ ਸੁਰੱਖਿਆ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਵੱਖ-ਵੱਖ ਸਕੂਲਾਂ ਤੇ ਕਾਲਜਾਂ ਤੋਂ ਆਲਮੋਸਟ 1200 ਦੇ ਕਰੀਬ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਐਂਡ ਇਹਦਾ ਮੰਤਵ ਸੀਗਾ ਕਿ ਜਿਹੜੀ ਸਾਡੀ ਯੰਗਰ ਜਨਰੇਸ਼ਨ ਹੈ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੂੰ ਰੋਡ ਸੇਫਟੀ ਰੂਲਸ ਬਾਰੇ, ਜੋ ਅੱਜਕੱਲ੍ਹ ਦੁਰਘਟਨਾਵਾਂ ਹੋ ਰਹੀਆਂ ਹੈ, ਐਕਸੀਡੈਂਟਸ ਹੋ ਰਹੇ ਨੇ, ਉਹਨਾਂ ਨੂੰ ਕਿੱਦਾਂ ਪ੍ਰੀਵੈਂਟ ਕੀਤਾ ਜਾ ਸਕਦਾ ਹੈ, ਕਿੱਦਾਂ ਅਵੋਇਡ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਸੈਂਸਿਟਾਈਜ਼ ਕਰਨ ਦੇ ਲਈ, ਉਹਨਾਂ 'ਚ ਇੱਕ ਅਵੇਅਰਨੈਸ ਫੈਲਾਉਣ ਦੇ ਲਈ ਤੇ ਉਹਨਾਂ ਦੇ ਮਾਧਿਅਮ ਤੋਂ ਸਮਾਜ ਦੇ ਹਰ ਵਰਗ ਤੱਕ ਇਹ ਸੰਦੇਸ਼ ਪਹੁੰਚਾਉਣ ਦੇ ਲਈ ਕਿ ਆਪਣੇ ਟ੍ਰੈਫਿਕ ਨਿਯਮਾਂ ਦਾ ਪਾਲਨ ਕਰੋ, ਹੈਲਮਟ ਡਾਲੋ, ਰੈੱਡ ਲਾਈਟ ਨੂੰ ਜੰਪ ਨਹੀਂ ਕਰੋ, ਡਿਊਰਿੰਗ ਦਾ ਫੌਗੀ ਡੇਜ਼ ਕੀ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਹੈ, ਰੋਡ ਤੇ ਓਵਰਟੇਕ ਨਹੀਂ ਕਰਨਾ। ਸੋ ਜੋ ਵੀ ਸਾਡੇ ਰੋਡ ਸੇਫਟੀ ਦੇ ਸਾਡੇ ਰੂਲਸ ਹੁੰਦੇ ਹੈ, ਨੋਰਮਸ ਹੁੰਦੇ ਹੈ, ਸੋ ਉਹਨਾਂ ਨੂੰ ਫੋਲੋ ਕਰਨ ਦੇ ਲਈ ਬੱਚਿਆਂ ਨੂੰ ਇੱਕ ਓਥ ਵੀ ਦਿਲਵਾਈ ਗਈ ਤੇ ਸਾਡੇ ADGP mister AS ਰਾਏ ਤੇ ਬਾਕੀ ਸਾਰੇ traffic department, transport department, education department, police department, ਵੱਖ-ਵੱਖ ਡਿਪਾਰਟਮੈਂਟਸ ਤੋਂ ਜਿਹੜੇ ਲੋਕ ਸੀਗੇ, ਉਹਨਾਂ ਨੇ ਪਾਰਟਿਸਿਪੇਟ ਕੀਤਾ। ਤੇ ਮੈਨੂੰ ਉਮੀਦ ਹੈ ਕਿ ਇਸ ਇਵੈਂਟ ਦੇ ਰਾਹੀਂ, ਜੋ ਅੱਜ ਇੱਕ ਬਹੁਤ ਹੀ ਬਖੂਬੀ ਤਰੀਕੇ ਨਾਲ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਇਹਦੇ ਰਾਹੀਂ ਜਿਹੜੀ ਬੱਚਿਆਂ ਨੂੰ ਘਰ ਘਰ ਵਿੱਚ ਜਿਹੜਾ ਹੈ ਟ੍ਰੈਫਿਕ ਨਿਯਮਾਂ ਸੰਬੰਧੀ, ਰੋਡ ਸੇਫਟੀ ਸੰਬੰਧੀ ਜੋ ਇੱਕ ਜਾਣਕਾਰੀ ਦੇਣੀ ਚਾਹੀਦੀ ਹੈ, ਉਹ ਜਾਣਕਾਰੀ ਦੇਣ ਦੇ ਲਈ ਇੱਕ ਮੀਲ ਦਾ ਪੱਥਰ ਸਾਬਿਤ ਹੋਏਗਾ। ਸੋ ਮੈਂ ਮਯੰਕ ਫਾਊਂਡੇਸ਼ਨ ਦਾ ਤੇ ਜਿਹੜੀਆਂ ਸਟੇਟ ਦੀਆਂ ਨੋਡਲ ਏਜੰਸੀਜ਼ ਨੇ ਟ੍ਰੈਫਿਕ ਅਵੇਅਰਨੈਸ ਦੇ ਲਈ ਜੋ ਕੰਮ ਕਰ ਰਹੇ ਹੈ, ਸ਼੍ਰੀ ਡੀਕੇ ਤਿਵਾੜੀ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਟਰਾਂਸਪੋਰਟ ਨੇ, ਸ਼੍ਰੀ ਆਰ ਵੈਂਕਟ ਰਤਨਮ ਨੇ ਜਿਹੜੇ ਡੀਜੀ ਨੇ ਇਸ ਰੋਡ ਸੇਫਟੀ ਕੌਂਸਲ ਦੇ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਉਹਨਾਂ ਦਾ ਇੱਕ ਸ਼ੁਕਰੀਆ ਵੀ ਅਦਾ ਕਰਦਾ ਕਿ ਉਹ ਪੰਜਾਬ 'ਚ ਜਿੱਦਾਂ ਅਸੀਂ ਸੜਕ ਸੁਰੱਖਿਆ ਫੋਰਸ ਵੀ ਪੰਜਾਬ ਸਰਕਾਰ ਨੇ ਅਤੇ ਪੁਲਿਸ ਮਹਿਕਮੇ ਨੇ ਉਸਨੇ ਵੀ ਕਾਫੀ ਜਾਨਾਂ ਬਚਾਈਆਂ ਹੈ ਕਿ ਅਸੀਂ ਦੇਖ ਰਹੇ ਹਾਂ ਕਿ 2022 ਚ 4500 ਤੋਂ ਜ਼ਿਆਦਾ ਲੋਕਾਂ ਨੇ ਆਪਣੇ ਰੋਡ ਹਾਦਸਿਆਂ ਵਿੱਚ, ਐਕਸੀਡੈਂਟਸ ਜਾਨ ਗਵਾਈ ਸੀ, ਜੋ ਨੰਬਰ ਘਟ ਕੇ ਕਰੀਬ 1600 ਦਾ ਨੰਬਰ ਜਿਹੜਾ ਹੈ 2023 ਚ ਆ ਗਿਆ ਤੇ 2024 ਵਿੱਚ ਅਸੀਂ ਕਾਫੀ ਜਾਨਾਂ ਬਚਾਈਆਂ, ਲੇਕਿਨ ਫਿਰ ਵੀ 900 ਦੇ ਕਰੀਬ ਜਿਹੜਾ ਹੈ ਉਹ ਲੋਕ ਜਿਹੜਾ ਹੈ ਹਾਦਸਾਗ੍ਰਸਤ ਹੋਏ। But there has been almost 55% decline vis-a-vis 2023 and almost 75% decline in the casualties vis-a-vis 2022. ਸੋ ਮੈਂ ਆਪ ਸਾਰਿਆਂ ਨੂੰ ਇੱਕ ਵਾਰੀ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਉਮੀਦ ਕਰਦਾ ਹਾਂ ਕਿ ਸਾਰੇ ਜਿਹੜੇ ਹੈ ਰੋਡ ਸੇਫਟੀ ਦੇ ਨਿਯਮ ਕਾਨੂੰਨ ਜਿਹੜੇ ਉਹਨਾਂ ਦੀ ਪਾਲਣਾ ਕਰਨਗੇ।
ਅੱਜ ਫਿਰੋਜ਼ਪੁਰ ਦੇ ਵਿੱਚ ਇੱਕ ਵਾਕਾਥਨ ਕਰਾਇਆ ਗਿਆ, ਜਿਹਦੇ ਵਿੱਚ ਕੋਈ 1000 ਬੱਚੇ ਨੇ ਪਾਰਟਿਸਿਪੇਟ ਕੀਤਾ। ਉਹ ਕਰੀਬ 25 ਸਕੂਲਾਂ ਦੇ ਵਿੱਚੋਂ ਬੱਚੇ ਇਕੱਠੇ ਕਰਕੇ ਇੱਥੇ ਵਾਕਾਥਨ ਕਰਾਇਆ ਗਿਆ ਹੈਗਾ। ਇਹ ਆਪਣਾ ਸਾਰਾਗੜ੍ਹੀ ਮੈਮੋਰੀਅਲ ਤੋਂ ਚੱਲ ਕੇ ਇੱਥੇ DCM school ਦੇ ਵਿੱਚ, DN senior secondary school ਦੇ ਵਿੱਚ ਆਇਆ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਜਿਹੜੇ ਅੱਜ ਇੱਥੇ ਇਹ ਇਵੈਂਟ ਕਰਾਇਆ ਗਿਆ, ਇਹ ਇਸ ਕਰਕੇ ਕਰਾਇਆ ਗਿਆ ਕਿਉਂਕਿ ਇੱਥੇ ਫਿਰੋਜ਼ਪੁਰ ਦੇ ਵਿੱਚ ਸਾਡੇ ਜਿਹੜੇ SSP ਹੈਗੇ ਨੇ ਸੌਮਿਆ ਮਿਸ਼ਰਾ ਜੀ, ਉਹਨਾਂ ਨੇ ਇਸ ਮੰਥ ਦੇ ਤਹਿਤ ਬਹੁਤ ਅੱਛਾ ਕੰਮ ਕੀਤਾ ਟ੍ਰੈਫਿਕ ਦੇ ਉੱਤੇ ਔਰ ਲੋਕਾਂ ਦੇ ਵਿੱਚ ਟ੍ਰੈਫਿਕ ਦੀ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਅਵੇਅਰਨੈਸ ਜਨਰੇਟ ਕੀਤੀ ਆ। ਉਸੇ ਕਾਰਨ ਅਸੀਂ ਫਿਰੋਜ਼ਪੁਰ ਨੂੰ ਚੁਣਿਆ। ਇਹਦੇ 'ਚ ਸਾਡੀ ਜਿਹੜੀ ਡਾਇਰੈਕਟਰ ਜਨਰਲ ਲੀਡ ਏਜੰਸੀ ਹੈਗੇ ਨੇ ਸ਼੍ਰੀ ਆਰ ਵੈਂਕਟ ਰਤਨਮ, ਉਹਨਾਂ ਨੇ ਇਹ ਸਾਨੂੰ ਦੱਸਿਆ ਵੀ ਤੁਸੀਂ ਇਹ ਫਿਰੋਜ਼ਪੁਰ ਦੇ ਵਿੱਚ ਔਰ ਜਿਹੜੇ ਆਪਣਾ ਦੀਪਕ ਸ਼ਰਮਾ ਜੀ ਹੈਗੇ ਨੇ ਮਾਇਕ ਫਾਊਂਡੇਸ਼ਨ ਦੇ, ਉਹਨਾਂ ਨੇ ਇਸ ਇਵੈਂਟ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਸਾਡੀ ਬਹੁਤ ਸਹਾਇਤਾ ਕੀਤੀ ਹੈ। ਧੰਨਵਾਦ, ਜੈ ਹਿੰਦ।